ਡੰਡੋਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਰਾਖੋ ਰਾਖੋ ਪ੍ਰਭੂ, ਡੋਲਨ ਤੇ।
ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਜੋ ਦਿਨ ਆਵੇ ਸੋ ਦਿਨ ਜਾਹੀ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਨ ਥਿਰ ਨਾਹੀ।
ਸੰਗ ਚਲਤ ਹੈ ਹਮ ਵੀ ਚੱਲਣਾ,
ਦੂਰ ਗਵਨ
ਸਿਰ ਉਪਰ ਮਰਨਾ।
ਕਿਆ ਜੋ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਨਾ। ਯਾਹੀ ਕੁਲ ਤੇ ਪ੍ਰਗਟ ਹੋਇ, ਤਾਹੀ ਕੁਲ ਕੋ ਨਾਮ। ਪੁਨ ਦਵਾ ਦਸ ਗੁਰਿੰਡ ਕੋ ਮੇਰੀ ਹੈ ਪ੍ਰਣਾਮ। ਓ ਚੱਲ ਦਰਹਾਲ, ਓ ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ ਓ ਦੀਵਾਨ ਬੁਲਾਇਆ, ਚੱਲ ਦੀਵਾਨ
ਬੁਲਾਇਆ, ਚੱਲ ਦਰਹਾਲ
ਦੀਵਾਨ
ਬੁਲਾਇਆ, ਚੱਲ ਦਰਹਾਲ।
ਦੀਵਾਨ ਬੁਲਾਇਆ, ਚੱਲ ਦਰਹਾਲ।
ਦੀਵਾਨ ਬੁਲਾਇਆ, ਚੱਲ ਦਰਹਾਲ। ਦੀਵਾਨ ਬੁਲਾਇਆ, ਚੱਲ ਦਰਹਾਲ। ਦੀਵਾਨ ਬੁਲਾਇਆ, ਚੱਲ ਦਰਹਾਲ। ਦੀਵਾਨ ਬੁਲਾਇਆ, ਚੱਲ ਦਰਹਾਲ। ਉਹ ਦੀਵਾਨ ਬੁਲਾਇਆ
ਦੀਵਾਨ ਬੁਲਾਇਆ ਚੱਲ ਦਰਹਾਲ, ਦੀਵਾਨ ਬੁਲਾਇਆ ਚੱਲ ਦਰਹਾਲ, ਦੀਵਾਨ ਬੁਲਾਇਆ ਚੱਲ ਦਰਹਾਲ, ਦੀਵਾਨ ਬੁਲਾਇਆ ਚੱਲ ਦਰਹਾਲ।
ਹਰ ਫੁਰਮਾਨ ਦਰਗਾਹ ਕਾ ਆਇਆ, ਹਰ ਫੁਰਮਾਨ ਦਰਗਾਹ ਕਾ ਆਇਆ,
ਹਰ ਫੁਰਮਾਨ ਦਰਗਾਹ ਕਾ ਆਇਆ, ਹਰ ਫੁਰਮਾਨ ਦਰਗਾਹ ਕਾ ਆਇਆ,
ਹਰ ਫੁਰਮਾਨ ਦਰਗਾਹ ਕਾ ਆਇਆ,
ਹਰ ਫੁਰਮਾਨ ਦਰਗਾਹ ਕਾ ਆਇਆ,
ਹਰ ਫੁਰਮਾਨ ਦਰਗਾਹ ਕਾ ਆਇਆ, ਹਰ ਫੁਰਮਾਨ ਦਰਗਾਹ ਕਾ ਆਇਆ,
ਹਰ ਫੁਰਮਾਨ ਦਰਗਾਹ ਕਾ ਆਇਆ, ਹਰ ਫੁਰਮਾਨ ਦਰਗਾਹ ਕਾ ਆਇਆ,
ਹਰ ਫੁਰਮਾਨ ਦਰਗਾਹ ਕਾ ਆਇਆ, ਹਰ ਫੁਰਮਾਨ ਦਰਗਾਹ ਕਾ ਆਇਆ,
ਹਰ ਫੁਰਮਾਨ ਦਰਗਾਹ ਕਾ ਆਇਆ, ਹਰ ਫੁਰਮਾਨ ਦਰਗਾਹ ਕਾ ਆਇਆ,
ਹਰ ਫੁਰਮਾਨ ਦਰਗਾਹ ਕਾ ਆਇਆ, ਹਰ ਫੁਰਮਾਨ ਦਰਗਾਹ ਕਾ ਆਇਆ।
ਓ ਜੀ ਹਰ ਫੁਰਮਾਨ ਦਰਗਾਹ ਕਾ ਆਇਆ, ਹਰ ਫੁਰਮਾਨ ਦਰਗਾਹ ਕਾ ਆਇਆ,
ਹਰ ਫੁਰਮਾਨ ਦਰਗਾਹ ਕਾ ਆਇਆ, ਹਰ ਫੁਰਮਾਨ ਦਰਗਾਹ ਕਾ ਆਇਆ।
ਓ ਜੀ ਚੱਲ ਦਰਹਾਲ ਦੀਵਾਨ,
ਚੱਲ ਦਰਹਾਲ, ਬੁਲਾਇਆ, ਚੱਲ ਦਰਹਾਲ, ਦੀਵਾਨ ਬੁਲਾਇਆ, ਚੱਲ ਦਰਹਾਲ,
ਦੀਵਾਨ ਦੀਵਾਨ ਬੁਲਾਇਆ, ਚੱਲ ਦਰਹਾਲ, ਦੀਵਾਨ ਬੁਲਾਇਆ, ਚੱਲ ਦਰਹਾਲ,
ਦੀਵਾਨ ਬੁਲਾਇਆ ਚੱਲ ਦਰਹਾਲ, ਦੀਵਾਨ ਬੁਲਾਇਆ ਚੱਲ ਦਰਹਾਲ, ਦੀਵਾਨ ਬੁਲਾਇਆ ਚੱਲ ਦਰਹਾਲ।
ਅਮਲ ਸਿਰਾਨੋ ਲੇਖਾ ਦੇਣਾ, ਅਮਲ ਸਿਰਾਨੋ ਲੇਖਾ ਦੇਣਾ,
ਅਮਲ ਸਿਰਾਨੋ ਲੇਖਾ ਦੇਣਾ। ਭਗਤ ਕਬੀਰ ਜੀ ਆਂਦੇ ਨੇ, ਜਿਹੜਾ ਤੈਨੂੰ ਉਮਰ ਦਾ ਸਮਾਂ ਮਿਲਿਆ ਨਾ, ਜਿਹੜੀ ਤੇਰੀ ਉਮਰ ਮਿਲੀ ਏ, ਅਮਲ ਸਿਰਾਨੋ ਉਮਰ ਦਾ ਸਮਾਂ ਲੇਖਾ ਦੇਣਾ, ਤੇ ਇਸ ਉਮਰ ਦੇ ਵਿੱਚ ਜੋ ਕਰ ਗੁਜ਼ਰਿਆ ਉਹਦਾ ਹਿਸਾਬ ਦੇਣਾ ਪੈਣਾ। ਭਗਤ ਕਬੀਰ ਜੀ ਆਂਦੇ ਨੇ,
ਅਮਲ ਸਿਰਾਨੋ ਲੇਖਾ ਦੇਣਾ, ਆਏ ਕਠਿਨ ਜਮਦੂਤ ਜਮ ਲੈਣਾ, ਆਏ ਕਠਿਨ ਦੂਤ ਜਮ ਲੈਣਾ। ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ।
ਕਿਆ ਤੈਂ ਖੱਟਿਆ ਕਿਆ ਗਵਾਇਆ, ਚਲੋ ਸਿਤਾਬ, ਛੇਤੀ ਚੱਲ ਸਿਤਾਬ, ਚਲੋ ਸਿਤਾਬ ਦੀਵਾਨ ਬੁਲਾਇਆ।
ਦੀਵਾਨ ਬੁਲਾਇਆ,
ਧਰਮਰਾਜ ਨੇ ਸੱਦ ਲਿਆ।
ਹਾਲ ਦੀਵਾਨ ਬੁਲਾਇਆ। ਹਰ ਫਰਮਾਨ ਦਰਗਹਿ ਕਾ ਆਇਆ।
ਦਰਗਹਿ ਕਾ ਆਇਆ।
ਕਰੋ ਅਰਦਾਸ ਗਾਵ ਕਿਛ ਬਾਕੀ, ਲਿਓ ਨਿਬੇਰ ਆਜ ਕੀ ਰਾਤੀ।
ਵਾਹ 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 ਵਾਹ।
ਕਿਛ ਭੀ ਖਰਚ ਤੁਮਾਰਾ ਸਾਰੋ, ਸੁਬਹ ਨਿਵਾਜ ਸਰਾਏ ਗੁਜ਼ਾਰੋ। ਸਾਧ ਸੰਗ ਜਾ ਕਉ ਹਰਿ ਰੰਗ ਲਾਗਾ, ਧੰਨ ਧੰਨ ਸੋ ਜਨ ਪੁਰਖ ਸੁਭਾਗਾ। ਈਤ ਊਤ ਜਨ ਸਦਾ ਸੁਹੇਲੇ, ਜਨਮ ਪਦਾਰਥ ਜੀਤ ਅਮੋਲੇ। ਜਾਗਤ ਸੋਇਆ ਜਨਮ ਗਵਾਇਆ, ਮਾਲ ਧਨ ਜੋਰਿਆ ਭਇਆ ਪਰਾਇਆ।
ਕਹੋ ਕਬੀਰ ਤੇਈ ਨਰ ਭੂਲੇ, ਖਸਮ ਵਿਸਾਰ ਮਾਟੀ ਸੰਗ ਰੂਲੇ ਜੀ। ਚਲੋ ਦੀਵਾਨ ਦਰਹਾਲ
ਬੁਲਾਇਆ, ਚਲੋ
ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ
ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ
ਦੀਵਾਨ ਬੁਲਾਇਆ,
ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ
ਦੀਵਾਨ ਬੁਲਾਇਆ,
ਚੱਲ ਦਰਹਾਲ।
ਹਰ ਫੁਰਮਾਨ ਦਰਗਹ ਕਾ ਆਇਆ, ਹਰ ਫੁਰਮਾਨ
ਦਰਗਹ ਕਾ ਆਇਆ, ਫੁਰਮਾਨ ਦਰਗਹ ਕਾ ਆਇਆ,
ਹਰ ਹਰ ਫੁਰਮਾਨ
ਦਰਗਹ ਕਾ ਆਇਆ,
ਹਰ ਫੁਰਮਾਨ ਦਰਗਹ ਕਾ ਆਇਆ, ਹਰ ਫੁਰਮਾਨ ਦਰਗਹ ਕਾ ਆਇਆ,
ਹਰ ਫੁਰਮਾਨ ਦਰਗਹ ਕਾ ਆਇਆ, ਹਰ ਫੁਰਮਾਨ ਦਰਗਹ ਕਾ ਆਇਆ।
ਓ ਜੀ ਹਰ ਫੁਰਮਾਨ ਦਰਗਹ ਕਾ ਆਇਆ,
ਹਰ ਫੁਰਮਾਨ ਦਰਗਹ ਕਾ ਆਇਆ, ਹਰ ਫੁਰਮਾਨ ਦਰਗਹ ਕਾ ਆਇਆ, ਹਰ ਫੁਰਮਾਨ ਦਰਗਹ ਕਾ ਆਇਆ,
ਹਰ ਫੁਰਮਾਨ ਦਰਗਹ ਕਾ ਆਇਆ, ਹਰ ਫੁਰਮਾਨ ਦਰਗਹ ਕਾ ਆਇਆ,
ਹਰ ਫੁਰਮਾਨ ਦਰਗਹ ਕਾ ਆਇਆ, ਹਰ ਫੁਰਮਾਨ ਦਰਗਹ ਕਾ ਆਇਆ।
ਓ ਜੀ ਹਰ ਫੁਰਮਾਨ ਦਰਗਹ ਕਾ ਆਇਆ, ਹਰ ਫੁਰਮਾਨ ਦਰਗਹ ਕਾ ਆਇਆ,
ਹਰ ਫੁਰਮਾਨ ਦਰਗਹ ਕਾ ਆਇਆ, ਹਰ ਫੁਰਮਾਨ ਦਰਗਹ ਕਾ ਆਇਆ।
ਚੱਲ ਦਰਹਾਲ ਦੀਵਾਨ ਬੁਲਾਇਆ,
ਚੱਲ ਦਰਹਾਲ
ਦੀਵਾਨ ਬੁਲਾਇਆ,
ਚੱਲ ਦਰਹਾਲ
ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ,
ਚੱਲ ਦਰਹਾਲ
ਦੀਵਾਨ ਬੁਲਾਇਆ,
ਚੱਲ ਦਰਹਾਲ
ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ,
ਚੱਲ ਦਰਹਾਲ ਦੀਵਾਨ ਬੁਲਾਇਆ, ਚੱਲ ਦਰਹਾਲ।
ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ। ਭਗਤ ਜੀ ਆਂਦੇ ਨੇ ਛੇਤੀ ਚੱਲ, ਧਰਮਰਾਜ ਦਾ ਸੱਦਾ ਆ ਗਿਆ ਹੈ। ਚੱਲ ਦਰਹਾਲ, ਦਰਹਾਲ ਤੋਂ ਭਾਵ ਹੁਣੇ, ਛੇਤੀ। ਦੀਵਾਨ ਬੁਲਾਇਆ, ਧਰਮਰਾਜ ਨੇ ਤੈਨੂੰ ਸੱਦਾ, ਤੈਨੂੰ ਆਵਾਜ਼ ਮਾਰ ਲਈ ਏ, ਛੇਤੀ ਚੱਲ, ਹੁਣ ਸਭ ਕੰਮ ਛੱਡ ਦੇ। ਹਰ ਫਰਮਾਨ ਦਰਗਾਹ ਕਾ ਆਇਆ, ਸਤਿਗੁਰੂ ਦੇ ਘਰ ਦਾ ਹੁਕਮ ਆ ਗਿਆ ਹੈ। ਹੁਣ ਸਾਰੇ ਵਿਹਾਰ ਸੰਕੋਚ ਕੇ ਤੁਰ ਪਏ। ਗੁਰਮੁਖੋ, ਸਭ ਤੋਂ ਪਹਿਲਾਂ ਤੇ ਇੱਕ ਵਾਰ ਕਿਰਪਾ ਕਰੋ, ਆਖੋ ਧੰਨ ਸ੍ਰੀ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ।
ਧੰਨ ਸ੍ਰੀ ਸਤਿਗੁਰੂ
ਨਾਨਕ ਦੇਵ ਸੱਚੇ ਪਾਤਸ਼ਾਹ।
ਸਤਿਗੁਰੂ ਨਾਨਕ ਦੇਵ ਪਾਤਸ਼ਾਹ ਵੀ ਪਵਿੱਤਰ ਗੁਰਬਾਣੀ 'ਚ ਫਰਮਾਨ ਕਰਦੇ ਨੇ, ਨਾ ਸੂਰ ਸਸ ਮੰਡਲੋ, ਨਾ ਸਪਤ ਦੀਪ ਨਹਿ ਜਲੋ। ਸਤਿਗੁਰੂ ਜੀ ਆਂਦੇ ਨੇ ਇਸ ਸੰਸਾਰ ਤੇ ਕੁਛ ਵੀ ਨਹੀਂ ਰਹਿਣਾ। ਨਾ ਸੂਰ ਸਸ ਮੰਡਲੋ, ਨਾ ਸੂਰਜ, ਨਾ ਚੰਦਰਮਾ, ਨਾ ਤਾਰੇ, ਨਾ ਸਪਤ ਦਵੀਪ, ਨਾ ਸੱਤ ਉਹ ਦਵੀਪ ਜਿਹੜੇ ਨੇ ਉਹ ਰਹਿਣੇ ਨੇ। ਅੰਨ ਪੌਣ ਥਿਰ ਨਾ ਕੋਈ, ਕੁਝ ਥਿਰ ਨਹੀਂ। ਆਂਦੇ ਫਿਰ ਕੁਝ ਥਿਰ ਵੀ ਹੈ, ਆਂਦੇ ਏਕ ਤੁਹੀ ਏਕ ਤੁਹੀ।
ਏਕ ਤੂੰ ਹੀ,
ਫਿਰ ਬਚਨ ਕੀਰਤਨ ਨੇ, ਨਾ ਦੇਵ ਦਾਨ ਵਾ ਨਰਾ, ਨਾ ਸਿੱਧ ਸਾਧ ਕਾ ਧਰਾ, ਅਸਤ ਏਕ ਦਿਗਰ ਕੋਈ, ਕੋਈ ਹੈ ਜਿਹੜਾ ਰਹੇਗਾ? ਆਂਦੇ ਏਕ ਤੁਹੀ ਏਕ ਤੁਹੀ, ਇਹ ਰਹਿ ਜਾਏਗਾ।
ਏਕ ਤੂੰ ਹੀ,
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਗੁਰੂ ਗੋਬਿੰਦ।
ਸਭ ਵਿਨਾਸ਼ ਹੈ, ਸਭ ਖਤਮ ਹੈ, ਸਭ ਨੇ ਜਾਣਾ ਹੈ।
ਅਸੀਂ ਆਏ ਜਾਣ ਵਾਸਤੇ ਹਾਂ। ਸਾਡਾ ਪੰਜਾਬੀ ਦਾ ਕਥਨ ਹੁੰਦਾ ਹੈ, ਬੰਦੇ ਕੋਈ ਆਵੇ ਤੈਨੂੰ ਆਖੀਦਾ ਆ ਗਿਆ, ਬਸ ਮੈਂ ਆ ਗਿਆ, ਜਾਂ ਆਖੀਦਾ ਫਲਾਣਾ ਆ ਗਿਆ। ਇਹਦਾ ਮਤਲਬ ਇਹ ਆਏ ਦੇ ਨਾਲ ਗਿਆ ਵੀ ਲੱਗਿਆ ਹੈ। ਇਹ ਆਇਆ ਹੀ ਜਾਣ ਵਾਸਤੇ ਆ, ਇਹ ਆਇਆ ਹੀ ਜਾਣ ਵਾਸਤੇ ਆ, ਜਾਣਾ ਪੈਣਾ ਹੈ। ਸੁਪਨਾ ਦੋ ਤਰ੍ਹਾਂ ਦਾ ਬੰਦਾ ਵੇਂਹਦਾ ਹੈ। ਇੱਕ ਸੁਪਨਾ ਜਦੋਂ ਅਸੀਂ ਮੰਜੀ ਤੇ ਲੰਮੇ ਪੈਂਦੇ ਹਾਂ ਤੇ ਸਾਡੀ ਅੱਖ ਬੰਦ ਹੁੰਦੀ ਹੈ ਤੇ ਸੁਪਨਾ ਸ਼ੁਰੂ ਹੋ ਜਾਂਦਾ ਹੈ। ਜਦੋਂ ਹੀ ਅਸੀਂ ਮੰਜੀ ਉੱਤੇ ਲੰਮੇ ਪਏ, ਅੱਖਾਂ ਬੰਦ ਕੀਤੀਆਂ ਤੇ ਇੱਕ ਸੁਪਨਾ ਸ਼ੁਰੂ ਹੋ ਜਾਂਦਾ ਹੈ। ਫਿਰ ਨਹੀਂ ਪਤਾ ਲੱਗਦਾ ਕਿੱਥੇ ਆ, ਪਰ ਜਦੋਂ ਅੱਖ ਖੁੱਲ੍ਹਦੀ ਏ ਤੇ ਉਸੇ ਸਾਣੀ ਮੰਜੀ ਤੇ ਪਏ ਹੁੰਦੇ ਆ ਆਪਣੇ ਘਰ ਵਿੱਚ। ਪਰ ਅੱਖ ਬੰਦ ਦੇ ਸਮੇਂ ਐਂ ਲੱਗਦਾ ਪਤਾ ਨਹੀਂ ਅਮਰੀਕਾ, ਕੈਨੇਡਾ, ਕਿਤੇ ਕਿੱਥੇ ਕਿੱਥੇ ਪਹੁੰਚ ਗਏ ਆ। ਐਵੇਂ ਹੁੰਦਾ ਨਾ। ਤੇ ਜਦੋਂ ਅੱਖ ਖੁੱਲ੍ਹਦੀ ਤੇ ਆਖੀਦਾ ਉਹ ਅਸੀਂ ਤੇ ਅਜੇ ਇੱਥੇ ਹੀ ਆ। ਨੀਂਦ ਵਿੱਚ ਸੁੱਤਿਆਂ ਮੰਜੇ ਤੇ ਪਿਆ ਜਿਹੜਾ ਸੁਪਨਾ ਆਉਂਦਾ ਹੈ, ਉਹ ਜਦੋਂ ਅੱਖ ਬੰਦ ਹੁੰਦੀ ਏ ਸ਼ੁਰੂ ਹੋ ਜਾਂਦਾ ਹੈ, ਪਰ ਜਦੋਂ ਅੱਖ ਖੁੱਲ੍ਹਦੀ ਏ ਟੁੱਟ ਜਾਂਦਾ ਹੈ। ਉਹ ਸਭ ਪਤਾ ਲੱਗਦਾ ਵੀ ਉਹ ਮੈਂ ਤੇ ਸੁੱਤਾ ਸਾਂ ਤੇ ਸਭ ਝੂਠ ਸੀ। ਇਹ ਪਹਿਲਾ ਸੁਪਨਾ। ਦੂਜਾ ਸੁਪਨਾ ਜਦੋਂ ਜਨਮ ਹੁੰਦਾ ਹੈ ਤੇ ਅੱਖ ਖੁੱਲ੍ਹਦੀ ਏ ਤੇ ਐ ਸੰਸਾਰ ਨੂੰ ਵੇਂਹਦੀ ਏ। ਦੂਜਾ ਸੁਪਨਾ, ਅੱਖ ਖੁੱਲ੍ਹਦੀ ਏ ਤੇ ਸੰਸਾਰ ਨੂੰ ਵੇਂਹਦੀ ਏ ਅੱਖ, ਫਿਰ ਇਹ ਸੁਪਨਾ ਸ਼ੁਰੂ ਹੁੰਦਾ ਹੈ। ਬੜਾ ਆਨੰਦ, ਬੜੇ ਅਜਬ ਨਜ਼ਾਰੇ, ਅੱਖੀ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ।
ਬਹੁ ਰੰਗ ਤਮਾਸ਼ੇ।
ਇਹ ਫਿਰ ਵੇਂਹਦੀਆਂ ਨੇ ਉਸ ਝੂਠ ਨੂੰ। ਇਹ ਉਦੋਂ ਟੁੱਟਦਾ ਜਦੋਂ ਬੰਦ ਹੁੰਦੀਆਂ ਨੇ। ਮੰਜੀ ਤੇ ਪਿਆ ਸੁਪਨਾ ਟੁੱਟਦਾ ਜਦੋਂ ਅੱਖਾਂ ਖੁੱਲ੍ਹਦੀਆਂ। ਇਹ ਸੁਪਨਾ ਟੁੱਟਦਾ ਜਦੋਂ ਅੱਖਾਂ ਬੰਦ ਹੁੰਦੀਆਂ, ਉਦੋਂ ਪਤਾ ਲੱਗਦਾ ਉਹ ਇਹ ਵੀ ਸੁਪਨਾ ਹੀ ਸੀ। ਮੰਜੀ ਤੇ ਪਿਆ ਅੱਖ ਖੁੱਲ੍ਹਦੀ ਤੇ ਪਤਾ ਲੱਗਦਾ ਉਹ ਇਹ ਸੁਪਨਾ ਸੀ। ਜਦੋਂ ਮਨੁੱਖ ਸਰੀਰ ਤੋਂ, ਇਹ ਰੂਹ ਤੋਂ ਅੱਖਾਂ ਬੰਦ ਹੁੰਦੀਆਂ ਨੇ, ਫਿਰ ਪਤਾ ਲੱਗਦਾ ਉਹ ਇਹ ਤੇ ਸੁਪਨਾ ਸੀ। ਤੇ ਸਤਿਗੁਰ ਪਾਤਸ਼ਾਹ ਵੀ ਪਵਿੱਤਰ ਗੁਰਬਾਣੀ ਵਿੱਚ ਲਿਖਦੇ ਨੇ, ਜੋ ਸੁਪਨਾ ਅਰ ਪੇਖਣਾ,
ਜੋ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ।
ਜੱਗ ਕੋ ਜਾਨ, ਜੋ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ, ਜੋ ਸੁਪਨਾ ਅਰ ਪੇਖਣਾ,
ਐਸੇ ਜਗ ਕੋ ਜਾਨ,
ਐਸੇ ਜਗ ਕੋ ਜਾਨ, ਜੋ ਸੁਪਨਾ ਪੇਖਣਾ, ਐਸੇ ਜਗ ਕੋ ਜਾਨ, ਜੋ ਸੁਪਨਾ ਅਰ ਪੇਖਣਾ।
ਐਸੇ ਜਗ ਕੋ
ਜਾਨ, ਐਸੇ ਜਗ ਕੋ ਜਾਨ, ਐਸੇ ਜਗ ਕੋ ਜਾਨ, ਐਸੇ ਜਗ ਕੋ ਜਾਨ,
ਐਸੇ ਜਗ ਕੋ ਜਾਨ, ਐਸੇ ਜਗ ਕੋ ਜਾਨ,
ਐਸੇ ਜਗ ਕੋ ਜਾਨ, ਐਸੇ ਜਗ ਕੋ ਜਾਨ।
ਓ ਜੋ ਸੁਪਨਾ ਅਰ
ਪੇਖਣਾ, ਜੋ ਸੁਪਨਾ ਅਰ ਪੇਖਣਾ,
ਜੋ ਸੁਪਨਾ ਅਰ ਪੇਖਣਾ, ਜੋ ਸੁਪਨਾ ਅਰ ਪੇਖਣਾ, ਜੋ ਸੁਪਨਾ ਅਰ ਪੇਖਣਾ, ਜੋ ਸੁਪਨਾ ਅਰ ਪੇਖਣਾ, ਜੋ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ, ਐਸੇ ਜਗ ਕੋ ਜਾਨ,
ਐਸੇ ਜਗ ਕੋ ਜਾਨ,
ਐਸੇ ਜਗ ਕੋ ਜਾਨ। ਜੋ ਸੁਪਨਾ ਅਰ ਪੇਖਣਾ,
ਐਸੇ ਜਗ ਕੋ
ਜਾਨ, ਜੋ ਸੁਪਨਾ ਅਰ ਪੇਖਣਾ, ਐਸੇ ਜਗ ਕੋ,
ਜੋ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ, ਜੋ ਸੁਪਨਾ ਅਰ ਪੇਖਣਾ, ਐਸੇ ਜਗ ਕੋ ਜਾਨ।
ਜਿਉ ਸੁਪਨਾ ਅਰ ਭੇਖਣਾ ਐਸੇ ਜਗ ਕੋ ਜਾਨ। ਇਹ ਦੋ ਸੁਪਨੇ ਨੇ, ਦੋਵੇਂ ਝੂਠੇ ਨੇ, ਦੋਵੇਂ ਝੂਠੇ ਨੇ। ਫਿਰ ਬਚਨ ਕਰਦੇ ਨੇ, ਪਹਿਲਾਂ ਇਹ ਬਚਨ ਕੀਤਾ ਵੀ ਆਪਾਂ ਇਸ ਸੰਸਾਰ ਤੇ ਆਏ ਹਾਂ ਤੇ ਜਾਣ ਵਾਸਤੇ ਆਏ ਹਾਂ, ਰਹਿਣ ਵਾਸਤੇ ਇੱਥੇ ਨਹੀਂ ਆਏ। ਦੂਜੀ ਬੇਨਤੀ ਸਤਿਗੁਰਾਂ ਨੇ ਯਾਦ ਕਰ, ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਇੱਕ ਗਾਗਰ ਪਾਣੀ ਦੀ ਭਰੀ ਹੋਵੇ ਤੇ ਉਹਦੇ ਵਿੱਚ ਤਰੇੜ ਆ ਜਾਏ ਨਾ, ਜਦੋਂ ਭਰੀ ਹੋਈ ਗਾਗਰ ਵਿੱਚ ਤਰੇੜ ਆ ਜਾਏ ਤੇ ਜਿੱਦਣ ਪਹਿਲੀ ਬੂੰਦ ਸਿੰਮੇਗੀ ਨਾ ਉਸ ਤਰੇੜ ਵਿੱਚੋਂ, ਹੁਣ ਸ਼ਰਤ ਇਹ ਆ ਵੀ ਜਿੱਦਣ ਪਹਿਲੀ ਬੂੰਦ ਸਿੰਮੀ ਏ, ਹੁਣ ਇੱਕ ਦਿਨ ਘੜਾ ਖਾਲੀ ਹੋ ਜਾਏਗਾ। ਬੂੰਦ ਸਿੰਮ ਗਈ ਨਾ, ਫੂਟੇ ਘਟ ਜਿਉ ਪਾਣੀ, ਜਿਵੇਂ ਟੁੱਟੇ ਹੋਏ ਘੜੇ ਨੂੰ ਤਰੇੜੇ ਹੋਏ ਘੜੇ ਦੇ ਵਿੱਚੋਂ ਇੱਕ ਬੂੰਦ ਨਿਕਲੇ ਤੇ ਉਹ ਇੱਕ ਬੂੰਦ ਜਿਹੜੀ ਹੈ ਨਾ, ਉਹ ਇੱਕ ਬੂੰਦ ਜਿੱਦਣ ਉਸ ਘੜੇ ਚੋਂ ਸਿੰਮੀ, ਜਿੱਦਣ ਉਸ ਘੜੇ ਚੋਂ ਨਿਕਲੀ, ਉਸ ਦਿਨ ਘੜਾ ਦਿਨੋਂ ਦਿਨ ਖਾਲੀ ਹੋ ਰਿਹਾ ਹੈ। ਗੁਰਮੁਖੋ ਸਾਨੂੰ ਪ੍ਰਮਾਣ ਦਿੱਤਾ ਹੈ, ਜਿੱਦਣ ਜਨਮ ਲੈ ਕੇ ਪਹਿਲਾ ਸਾਹ ਲਿਆ, ਉਦਣ ਤੋਂ ਸਾਡੀ ਮੌਤ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਤੁਹਾਨੂੰ ਯਾਦ ਆਏਗਾ, ਆਪਾਂ ਜਿੰਨੇ ਬੈਠੇ ਆ ਮੌਤ ਦੀ ਪ੍ਰਕਿਰਿਆ 'ਚ ਬੈਠੇ ਆ। ਸਾਡੀ ਹਰ ਰੋਜ਼ ਉਮਰ ਘਟ ਰਹੀ ਏ, ਸਾਡੀ ਹਰ ਰੋਜ਼ ਉਮਰ ਜਾ ਰਹੀ ਏ, ਅਸੀਂ ਹਰ ਰੋਜ਼ ਘਟ ਰਹੇ ਹਾਂ। ਅਸੀਂ ਸਾਰੇ ਮੌਤ ਦੀ ਪ੍ਰਕਿਰਿਆ 'ਚ ਹਾਂ, ਅਸੀਂ ਸਾਰੇ ਜਾਣ ਵਾਸਤੇ ਆਏ ਹਾਂ। ਹੁਣ ਹੈਰਾਨੀ ਇਹ ਵਰਤ ਗਈ, ਜੇ ਜਾਣਾ ਹੀ ਸੀ ਤੇ ਫਿਰ ਆਏ ਕਿਉਂ ਆ? ਨਾ ਘੱਲਦਾ, ਜਦੋਂ ਤੋਰੀ ਜਾਣਾ ਫਿਰ ਆਏ ਕਿਉਂ ਆ? ਲਾਹਾ ਖੱਟਣ ਵਾਸਤੇ ਆਏ ਆ। ਪ੍ਰਾਨੀ ਤੂੰ ਆਇਆ ਲਾਹਾ ਲੈਣ, ਤੂੰ ਇਸ ਸੰਸਾਰ ਤੋਂ ਕੁਝ। ਹੁਣ ਕਈ ਵਾਰ ਆਪਾਂ ਕਹਿ ਦਿੰਦੇ ਆ ਖਾਲੀ ਹੱਥੀਂ ਆਏ ਆ, ਖਾਲੀ ਹੱਥੀਂ ਜਾਣਾ, ਪਰ ਇੱਦਾਂ ਹੋ ਨਹੀਂ ਸਕਦਾ। ਸਤਿਗੁਰੂ ਜੀ ਆਂਹਦੇ ਨੇ ਤੂੰ ਕੁਝ ਲੈਣ ਵਾਸਤੇ ਆਇਆ, ਪ੍ਰਾਨੀ ਤੂੰ ਆਇਆ ਲਾਹਾ, ਤੂੰ ਇਸ ਸੰਸਾਰ ਤੋਂ ਲਾਹਾ ਲੈਣ ਵਾਸਤੇ ਆਇਆ, ਫਿਰ ਤੂੰ ਖਾਲੀ ਹੱਥੀਂ ਜਾਣ ਵਾਲਾ ਤੇ ਨਹੀਂ ਹੋਣਾ ਚਾਹੀਦਾ। ਸਤਿਗੁਰੂ ਜੀ ਬਾਣੀ 'ਚ ਇੱਕ ਥਾਂ ਹੋਰ ਫਰਮਾਨ ਕਰਦੇ ਨੇ, ਵਣਜ ਕਰੋ ਵਣਜਾਰਿਓ, ਤੁਸੀਂ ਵਪਾਰੀ ਆਏ ਹੋ, ਵਖਰ ਲਿਓ ਸੰਭਾਲ, ਵੇਖਿਓ ਆਪਣੀ ਵਸਤ ਆਪਣਾ ਸੌਦਾ ਨਾ ਗਵਾ ਰਹੇ ਹੋ, ਉਹਨੂੰ ਸਾਂਭ ਲਓ, ਜਿਸ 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 ਦਾ ਵਪਾਰ ਕਰਨ ਵਾਸਤੇ ਤੂੰ ਵਪਾਰੀ ਆਇਆ ਹੈ।
ਤੈਸੀ ਵਸਤ।
ਆਇਆ ਲਾਹਾ ਲੈਣ, ਓ ਤੂੰ ਆਇਆ ਲਾਹਾ ਲੈਣ, ਤੂੰ ਆਇਆ ਲਾਹਾ ਲੈਣ, ਆਇਆ ਲਾਹਾ ਲੈਣ।